ਜਾਣ ਕੇ ਕਦੇ ਮਿੱਟੀ ਪਾਈ ਆ ਵਿੱਚ।
ਮਿੱਟੀ ਬੈਗ ਨੂੰ ਪਾਈ ਐ, ਭੈਣ ਚੋ ਕੋਠਾ ਲਿਪ ਲੈ ਜਾਹੇ।
ਹਾਂ। ਹਾਏ, ਫੁਆਰਾ ਮਾਰ ਕੇ ਕੱਢਤੀ ਆ ਜੀ ਮੈਂ।
ਉਹ ਉਹਦੇ ਲਿਮਕਾ ਰਹਿਣ ਦੇ, ਚੁਸਕੀ ਲੈ ਜਾ, ਦੂਆ ਮੰਗਾ ਲਾ।
ਉਹ ਲਿਮਕਾ, ਲਿਮਕਾ ਬਿਮਾਰ ਆ ਸੀ। ਉਹ ਹਰਾ ਜਿਹਾ ਲਿਆ ਸਪਰਾਈਟ ਡਿਊ ਜਾ, ਉਹ ਠੀਕ ਆ।
ਸਫੈਦ ਉਹ ਦੂਆ
ਬੀਜ ਦੇਖ, ਪੋਰੀ ਦੇਖ ਨਹੀਂ ਲੰਬੀ, ਕਿਹੜਾ ਬੀਜ ਹੈ ਜਾਨਣੇ?
ਅਠਾਰਾਂ ਹੈ।
ਅਠਾਰਾਂ।
ਸਾਰਾ ਜਿਹੜਾ ਕਿਹਾ ਜਿਹਾ ਗੰਨਾ ਹੋਣਾ, ਕਿਹਾ ਜਿਹਾ ਬਣ ਗਿਆ, ਜਾਨ ਤਾਂ ਨਿਕਲੇਗੀ ਵਿੱਚ ਤੇ ਇਹਦੇ ਰਹੀ ਕੁਝ ਨਹੀਂ।
ਸਾਲਾ ਐ ਐਡਾ ਇੰਨਾ ਸਾਲਾ ਮਿਲ ਵੀ ਨਹੀਂ ਪੀੜ ਦਾ ਜਿੰਨੇ ਸੁੱਕ ਵੀ ਹੋ ਗਿਆ।
ਹੱਡੀ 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 ਰਹਿ ਗਈਆਂ।
ਦੇਖ ਤਾਂ ਸਹੀ, ਜਮੀ ਖਤਮ ਹੀ ਹੋ ਗਿਆ।
ਹਾਂ ਹੁਣ
ਖਤਮ ਕਰੇ।
ਆਹ ਦੇ ਲੈ, ਆਹ ਦੇ ਲੈ, ਉੱਪਰੇ ਪਈ ਅੱਖ ਚੋਂ ਰੁਪਈ ਦੀ ਆ, ਸੁੱਕ ਗਈ ਫੇ ਬਾਅਦ ਵਿੱਚ।
ਹੁਣ ਪਹਿਲਾਂ ਬਕਸਾ ਖੋਲੋ ਇਹਦਾ ਯਾਰ। ਆ ਉੱਪਰਲੇ ਛਤਰੀ ਵਾਲੇ ਤਾਰਾਂ ਲੱਗ ਕਰ ਦੇਗੀਆਂ।
ਸੁੱਚਾਂ ਵਾਲੀਆਂ ਦਾ ਚੱਕਰ।
ਹਾਂ ਆ ਕਿਹੜੀ ਆ ਗਈ? ਆ ਮੇਨ ਆ ਗਈ ਸਪਲਾਈ।
ਇਹ ਤਾਂ ਸਾਰੀ ਖੋਲੀ ਵੀ ਆ ਯਾਰ।
ਉਹ ਊਂ ਕਹਿੰਦਾ ਇੱਥੇ ਤਾਂ ਖੁੱਲੂਗੀ ਹੁਣ, ਇੱਥੇ ਤਾਂ ਖੁੱਲੂਗੀ ਇਹ।
ਦੇਖ ਯਾਰ ਜੇ ਆਦਾ
ਕਰੰਟ ਵਾਲੀ ਹੈ। ਤੂੰ ਆਹ ਲੱਗ ਕਰ ਆ ਦਿਲੋਂ ਸਾਹਿਬ ਉਹਦੇ ਇਹਦੇ ਉੱਪਰਲੇ ਸਪੀਕਰ, ਇਹਨਾਂ ਕੋਲ ਦੋ ਸਪੀਕਰ ਵੀ ਹੈ।
ਲੈ ਪਲਾ ਦੇ ਤੂੰ, ਪਲਾਸ ਤਾਂ ਦੇ ਤੂੰ।
ਦਈਓ ਪਲਾਸ।
ਦੋ ਤੋਂ ਚਾਰ ਹੋ ਗਏ ਫਿਰ, ਉੱਧਰ ਵੀ ਉੱਧਰ ਵੀ।
ਲੈ ਫੜ।
ਸਪੀਕਰ ਤਾਂ ਦੇ ਪਾਣੀ।
ਅਰੇ ਕਰੌਕਰੀ ਕਿੱਦਾਂ ਰੱਖੀ? ਖੋਲ ਖੋਲ ਕੇ ਸਾਈਡ ਰੱਖੀ ਉਹਨੇ ਕਰੌਕਰੀ।
ਐ ਤੂੰ ਨਾਲ ਜਾਂਦੀ।
ਦਸ ਦਸ ਮਿੰਟ ਲੱਗੀ ਜਾਂਦੇ।
ਆ
ਮੈਂ ਕਿਹਾ ਨਹੀਂ ਲਿਆ।
ਲੱਗਦਾ ਨਹੀਂ ਬੜਾ ਲੱਗਦਾ,
ਉਹ
ਪਾਨੇ ਬੜੇ ਲੱਗਦੇ
ਮਾੜੀ ਤੋੜ ਗਿਆ ਇਹਦਾ।
ਆ।
ਉਹ ਤੇ ਖਾਦਾ ਵੀ ਗਿਆ, ਬੋਲਦਾ ਨਹੀਂ ਐ, ਸੌਂ ਖਾ ਲਈ ਵੀ ਬੋਲਣਾ ਨਹੀਂ।
ਆਪਣੇ ਟੋਟੇ ਖਾ ਕੇ ਲੱਗਦਾ ਅੱਜ ਮੈਂ।
ਲਿਮਕਾ ਲਿਆ।
ਉਹ ਲਿਮਕਾ, ਲਿਮਕਾ ਬਿਮਾਰ ਆ ਸੀ।
ਲਿਮਕਾ ਰਹਿਣ ਦੇ, ਚੁਸਕੀ ਲੈ ਜਾ, ਦੂਆ ਮੰਗਾ ਲਾ।
ਉਹ ਹਰਾ ਜਿਹਾ ਲਿਆ ਸਪਰਾਈਟ ਡਿਊ ਜਾ, ਉਹ ਠੀਕ ਆ।
ਸਫੈਦ ਉਹ ਦੂਆ ਨਹੀਂ, ਦੂਆ ਲਈ ਸੰਤਰੀ ਆ।
ਸੰਤਰੀ ਰੰਗੇ ਦਾ ਸਪ
ਅੱਛਾ, ਫੈਂਟਾ ਪੀਂਦਾ ਲੈ ਕਾ ਮਰੰਡਾ ਤਾਂ ਨਹੀਂ ਪੀਂਦਾ ਕਿਤੇ।
ਤੁਰ ਚੱਲ, ਤੁਰ ਚੱਲ, ਚਲੋ।
ਸਪਰਾਈਟ ਡਿਊ ਆ ਗਿਆ ਲੈ, ਇੱਕ ਮੋਟੀਆਂ ਪਕੌੜੀਆਂ। ਬਾਕੀ ਬਾਈ ਆਹ ਤਾਰ ਤਾਂ ਆਪਾਂ ਨੇ ਜੂ, ਠੀਕ ਆ ਜੀ। ਬਾਕੀ ਤੁਹਾਨੂੰ ਚੱਕ ਕੇ ਦਿਖਾ, ਚੱਕ ਕੇ ਦਿਖਾਈ ਹੋਇਆ ਇਹਨੂੰ, ਚੱਕ ਕੇ ਦਿਖਾ ਤਾਂ।
ਭਲਾ ਹੋ ਜਾਊਗਾ।
ਕਿੰਨੇ ਦਾ ਵੱਧ ਆ?
ਤਾਈ ਤੂੰ ਚੱਕ ਕੇ ਦਿਖਾ।
ਕੁਆਂਟਲ ਦੋ ਕੁਆਂਟਲ ਦਾ ਹੋਣਾ।
ਪੰਜਾਹ, ਦੋ ਕੁਇੰਟਲ ਰਹਿਣ ਦੇ, ਜ਼ਿਆਦਾ ਹੋ ਗਿਆ।
ਤਾਈ ਚੱਕ ਕੇ ਦਿਖਾ ਵੀ ਉਹ ਤਾਂ ਖੜਾ ਖੜਾ ਕਰੀ।
ਚਾਚੇ, ਚਾਚੇ ਪੰਜਾਹ ਕਿਲੋ ਦਾ ਹੀ ਆਊਗਾ, ਦੇਖ ਤਾਂ
ਭਾਰੀ ਹੋ ਗਿਆ।
ਪਲੇਟਾਂ ਦੇਖ। ਹਾਂ ਆ ਦੇਖ, ਕੁਆਂਟਲ ਦਾ ਵਜਨ ਹੈਗਾ ਤਾਂ ਹੀ ਨਹੀਂ ਝੋਲ ਮਾਰਦਾ ਬਾਈ।
ਇਹ ਤੂੰ ਕੁਆਂਟਲ ਦਾ ਹੋਣਾ ਇਹਦਾ। ਐਡਾ
ਕੁਆਂਟਲ ਵਜਨ ਇਹ ਤਾਂ ਹੀ ਆ। ਦੇਖ ਲਓ ਤੁਸੀਂ ਕਿੰਨੀ ਮੋਟੀ ਪੱਤੀ ਆਹ ਦੇਖ ਤਾਂ ਕਿਹੋ ਜਿਹੀਆਂ ਲੱਗੀਆਂ ਹੋਈਆਂ ਪਲੇਟਾਂ।
ਹੋਰ
ਆਹ ਦੇਖ, ਆਹ ਦੇਖ, ਜਾਂ ਜਾਇਆ ਉਹਦੇ ਨਾਲ।
ਗਾਡਰ
ਆ ਤਾਂ ਅਸੀਂ ਤਾਂ ਵੈਲਡ ਕਰ ਦਿੱਤਾ ਬਾਈ। ਇਹ ਕੰਪਨੀ ਵਾਲੇ ਨੇ ਜਿਹੜੇ ਐ ਕਬਜ਼ੇ ਵਾਲਾ ਬਣਾਇਆ ਵਾ ਇਹਨਾਂ ਨੇ, ਇਹ ਨਾ ਚੱਲਦੀ ਆ ਬਾਈ, ਇਹ ਐ ਕਰੀ ਜਾਂਦਾ ਇਹ।
ਹਾਂ, ਇਹ ਹਿੱਲੀ ਜਾਂਦਾ, ਝੋਲ ਮਾਰਦਾ,
ਅਸੀਂ ਫਿਰ ਵੈਲਡ ਕਰਾਤਾ ਵੀ ਸਾਰਾ ਕੁਝ ਤੋੜ ਦੇਣਾ ਇਹਨੇ ਤਾਂ, ਐ ਵੱਜੀ ਜਾਂਦਾ ਐ।
ਸਾਰਾ ਕੁਝ ਤੋੜਦਾ। ਇਹ ਲੋਟ ਲੋਟ ਨਹੀਂ ਆਉਂਦਾ। ਨਟ ਵੀ ਪਾ ਲਏ ਅਸੀਂ ਮੋਟੇ, ਇਹ ਸੂਤ ਨਹੀਂ।
ਹਾਂ, ਅਸੀਂ ਵੈਲਡ ਕਰਾਇਆ ਫਿਰ ਮੁੜ ਕੇ।
ਹੂੰ
ਜਿਹੜਾ ਨਾਟ ਪਾ ਕੇ ਜਾਏ ਕੱਸ ਲਾ, ਫਿਰ ਵੀ ਢਿੱਲੇ ਹੁੰਦੇ ਤੇ।
ਇਹ ਕੰਪਨੀਆਂ ਦੇ ਹੈ ਤਾਂ ਗਲਤ ਹੈ ਯਾਰ, ਇਹ ਨਹੀਂ ਚਾਹੀਦਾ।
ਇਹ ਨਹੀਂ ਚਾਹੀਦਾ।
ਪਿੰਨਾਂ ਬੇਸ਼ੱਕ ਪੂਰੀਆਂ ਪੂਰੀਆਂ ਪਾਈਆਂ ਵੀ ਸੀ ਉਹਨਾਂ ਨੇ, ਪਰ ਹਿੱਲੀ ਗਿਆ।
ਕਬਜ਼ਾ ਕਬਜ਼ਾ ਬਣ ਗਿਆ ਯਾਰ, ਉਹ ਕਬਜ਼ਾ ਨਹੀਂ ਹਿੱਲਣਾ ਹੀ ਹਿੱਲਣਾ।
ਹੂੰ ਬਾਕੀ ਬਈ ਆਹ ਸਾਰਾ ਸਮਾਨ ਅਸੀਂ ਤਾਰ ਛੱਡਿਆ ਤੇ ਇਹ ਵੇਚਣਾ ਆਪਾਂ ਨੇ।
ਠੀਕ ਹੈ ਜੀ। ਕੱਲੀ ਜੇ ਛਤਰੀ ਯਾਰ ਆਪਣਾ ਕੱਲੀ ਆਹ ਲੈਣੀ ਹੋਈ ਹੁੱਡ ਦਾ ਗੈਲ ਡਾਊਨ ਸੀਲਿੰਗ ਫ੍ਰੀ ਦੇ ਦੇਣੀ ਆਪਾਂ ਨੇ।
ਗੈਲ ਡਾਊਨ ਸੀਲਿੰਗ
ਇਹ ਨਵੀਂ ਇਹ ਬਾਈ ਪੰਤਾਲੀ ਤੇ ਪੰਜਾਹ ਹਜ਼ਾਰ ਦੇ ਵਿੱਚ ਆ।
ਇਹਨੂੰ ਲਾਈਕ ਨਾ ਕਰਿਓ, ਇਹਨੂੰ ਲਾਈਕ ਨਾ ਕਰਿਓ।
ਲਾਈਕ ਨਾ ਕਰਿਓ ਕਾਹਤੇ?
ਹਾਂ, ਇਹ ਮੇਰੇ ਚੁੰਡੀਆਂ ਵੱਧਦਾ ਏ।
ਮੈਂ ਕਦ ਵੱਡੀ ਆ?
ਚੂੜੀਆਂ ਚੂੜੀਆਂ
ਓਏ ਓਏ ਓਏ, ਦੇਖ ਲਿਆ, ਦੇਖ ਲਿਆ, ਦੇਖ ਲਿਆ, ਦੇਖ ਲਿਆ ਮੈਂ।
ਆੜੀ ਤਾਂ ਫੇਰ ਮੇਰੀ ਨਾਲ ਹੀ ਆ ਤੇਰੀ। ਇਹ ਇਹ ਚੀਜ਼ ਆਪਾਂ ਨੇ ਬਾਈ ਵੇਚਣੀ ਹੈ ਇਕੱਲੀ, ਦੇਖ ਲਓ ਜੇ ਮੇਰਾ ਵੀਰ ਭਰਾ ਕੋਈ ਹੋਇਆ ਹਨਾ, ਕਿਸੇ ਨਵਾਂ ਟਰੈਕਟਰ ਲੱਤਾ ਹੋਇਆ, ਕਿਉਂਕਿ ਇਹੀ ਇਕੱਲੀ ਬਾਈ ਆਪਣੀ ਸਤਾਰਾਂ ਅਠਾਰਾਂ ਹਜ਼ਾਰ ਦੀ ਛਤਰੀ ਪਰ ਹੋਈ ਵੀ ਆ ਸੀਲਿੰਗ, ਇਹ ਆਪਾਂ ਨੇ
ਆ ਪਾ ਵਿੱਚ ਸੇਂਦਰ
ਹਜ਼ਾਰ ਦੀ ਨਹੀਂ ਹੈਗੀ, ਝੂਠ ਬੋਲਦਾ ਹੈ ਤੂੰ।
ਫ੍ਰੀ ਦੇ ਦੇਣੀ। ਹਾਂ, ਹੋਰ ਕਿੰਨੇ ਦੀ ਆ?
ਹਜ਼ਾਰ ਦੀ ਆ, ਇੱਕ ਰੁਪਏ ਦੀ ਆਏ।
ਕਿੰਨੇ ਦੀ? ਠੀਕ ਆ,
ਲੈ ਗਲਾਸ ਜਾ, ਗਲਾਸ ਲੈ ਤੇ ਵੀਹ ਰੁਪਏ ਲਈ।
ਜਾਂ ਗਲਾ ਚੱਕ ਲਿਆ। ਤੇ ਬਾਕੀ ਆਪਾਂ ਨੇ ਬਾਈ ਇਹ ਦੇ ਦੇਣੀ ਹੁਣ, ਠੀਕ ਆ ਜੀ। ਇਹ ਆਪਾਂ ਨੇ ਪੂਰੇ ਜਾਇਜ਼ ਰੇਟਾਂ 'ਚ ਦੇਣੀ ਆ ਦੋਨੇ ਚੀਜ਼ਾਂ, ਜੂ ਹੋ ਗਿਆ ਤੇ ਛਤਰੀ ਹੋ ਗਈ ਤੇ ਸੀਲਿੰਗ। ਸੀਲਿੰਗ ਆਪਾਂ ਨੇ ਫ੍ਰੀ ਓ ਦੇਣੀ ਆ। ਇਹ ਪੰਤਾਲੀ ਤੇ ਪੰਜਾਹ ਹਜ਼ਾਰ ਦੀ ਬਾਈ ਕੱਲੀ ਛਤਰੀ ਯਾਰ ਆਹੀ ਲੱਗਦਾ, ਤੁਸੀਂ ਹੈ ਵੀ ਦੇਖ ਸਕਦੇ ਆ, ਇਹਦਾ ਕੁਛ ਵੀ ਨਹੀਂ ਵਿਗੜਿਆ, ਕੋਈ ਕੰਪਲੇਂਟ ਨਹੀਂ, ਨਾ ਅਸੀਂ ਧੋਤੀ ਨਾ ਕੁਛ, ਇੱਕ ਨੇ ਤੁਹਾਨੂੰ ਦਿਖਾ ਦਿੱਤੀ, ਠੀਕ ਆ। ਬਾਕੀ ਜੇ ਕਿਸੇ ਨੇ ਲੈਣੀ ਹੋਈ ਕੰਟੈਕਟ ਕਰ ਲਿਓ, ਮੈਸੇਜ।
ਉਹ ਆ ਗਿਆ ਤਾਂ ਤੇਰਾ ਫੈਂਟਾ।
ਮੇਰਾ ਫੜਾ ਗਿਆ ਯਾਰ।
ਬਾਕੀ ਜਿਹੜਾ ਸਿਸਟਮ ਆ ਇਹ ਤਾਂ ਅਸੀਂ ਵੇਚਣਾ ਨਹੀਂ ਹੈਗਾ, ਇਹ ਰੱਖ ਲੈਣਾ, ਇਹ ਅਸੀਂ ਹੋਰ ਟਰੈਕਟਰ ਪਰ ਲਾਉਂਗੇ।
ਇਹ ਨਹੀਂ ਵੇਚਣਾ, ਰੱਖ ਲਿਆ।
ਬਾਕੀ ਆਹ ਵੇਚਣਾ, ਇਹ ਦੇਖ ਲਿਓ ਬਾਈ ਜੇ ਕਿਸੇ ਨੇ ਹੋਇਆ, ਜੇ ਕਿਸੇ ਨੇ ਬਾਈ ਜਿਕਣ ਹੁਣ ਆਹੀ ਟਰੈਕਟਰ ਫਿੱਟ ਕਰਾਉਣਾ ਹੋਇਆ, ਬਕਸਾ ਲਵਾਉਣਾ ਹੋਇਆ, ਸਣੇ ਫਰੇਮਾਂ ਬਕਸਾ, ਉਹ ਵੀ ਆਪਾਂ ਦੇ ਦਾਂਗੇ ਜਾਇਜ਼ ਰੇਟ ਪਰ, ਠੀਕ ਆ ਜੀ।
ਕੀ ਹੈ ਇਹ?
ਜੇ ਉਹ ਲੈਣਾ ਹੋਇਆ ਉਹ ਲੈ ਸਕਦੇ, ਫਰੇਮਾਂ ਔਰ ਬਕਸਾ, ਕਿਉਂਕਿ ਉਹ ਤਾਂ ਆਪਣੇ ਕੰਮ ਦਾ ਨਹੀਂ ਨਾ ਹੈਗਾ, ਇਕੱਲਾ ਇਹ ਬੇਸਾ ਬੂਸਾ ਆਪਾਂ ਰੱਖ ਲਵਾਂਗੇ ਹਨਾ।
ਆਹ ਵੀ ਜ਼ਰੂਰ ਉਹ ਵਿਕ ਗਿਆ ਠੀਕ ਹੈ, ਨਹੀਂ ਵਿਕਿਆ ਦੂਸਰੇ ਟਰੈਕਟਰ ਫਿੱਟ ਕਰ ਦੇਣਾ ਮੇਰਾ ਸਾਰਾ ਕੁਝ ਲਿਆ ਕੇ।
ਨਹੀਂ ਛਤਰੀ ਤਾਂ ਯਾਰ ਆਪਾਂ ਨੇ ਹਰ ਲੱਗ ਵਿਕ ਜਾਣੇ ਬਥੇਰੇ।
ਯਾਰ ਇਹਦੇ ਚ ਕਿਹੜਾ ਕੋਈ ਫਾਲਟ ਦਾ, ਇਹਦਾ ਏਸੀ ਕੈਬਨ ਕਰਕੇ ਵੇਚਣ ਲੱਗਿਆ ਮੈਂ।
ਹਾਂ
ਹੁਣ ਤਾਂ ਲਵਾਇਆ ਸੱਤ ਮਹੀਨੇ ਨਹੀਂ ਹੋਏ ਹਲੇ ਟਰੈਕਟਰ ਆਇਆ, ਨਵਾਂ ਟਰੈਕਟਰ ਹੈ।
ਨਹੀਂ ਤਾਂ ਹਾਂ ਪੂਰੇ ਚਾਅ ਨਾਲ ਲਵਾਇਆ ਤਾਂ
ਆ ਵੀ ਮੈਂ ਤਾਂ ਤਾਰਤਾ ਮੈਂ ਜਦ ਵਿਕਿਆ ਠੀਕ ਆ, ਸਮਾਨ ਅੰਦਰ ਤਾਂ ਰੱਖੇ ਮੈਂ ਬਾਹਰ ਕੱਢ ਦੂਆ ਫੋੜ।
ਸਮਾਨ ਕੁੰਡਾ ਖੋਲ ਦੇ, ਆਹੋ ਸਮਾਨ ਹੋ ਜਾਊਗਾ ਅੰਦਰ, ਫੋੜ ਬਾਹਰ ਕੱਢਣ ਲੱਗ ਗਿਆ ਤਾਂ ਕਰਕੇ ਬਾਈ ਤਾਰਿਆ ਹੁਣ ਸਾਰਾ।
ਸਾਰੇ ਫੋੜ ਤੇ ਲੱਗ ਜਾਣਾ, ਕੁਝ ਨਹੀਂ ਪਤਾ ਫੋੜ ਦੇ ਨਾਲੇ ਕੰਬੇ ਕਰਦਾ ਜਾਂ ਚੱਲੀ ਗੱਲ।
ਹਾਂਜੀ ਵੀਰ ਹੈ ਵੀ ਉਹ ਬਹੁਤ ਉਹ
ਵਜਨ ਜ਼ਿਆਦਾ, ਉਹ ਫੋੜ ਪਰ ਚੱਲਣਾ ਵੀ ਨਹੀਂ ਹੈਗਾ,
ਬਹੁਤ ਹੈਵੀ ਆ ਤਾਂ ਬਾਈ, ਸਾਲਾ
ਹੈਂ।
ਵਜਨ ਬਹੁਤ ਭਾਰਾ
ਬਹੁਤ ਹੈਵੀ ਹੈ।
ਆਪਾਂ ਜੇ ਊਂ ਛਤਰੀ ਲਵਾਉਣ ਜਾਂਦੇ ਹੁਣ, ਜਿੱਕਣਾ ਕਿਸੇ ਨੇ ਸਵਾਲ ਵੀ ਕਰਨੇ ਬਾਈ ਤੇਰਾਂ ਹਜ਼ਾਰ ਰੁਪਏ ਦੀ ਛਤਰੀ ਛਤਰੀ ਲੱਗ ਜਾਂਦੀ ਆ।
ਤੇ ਛਤਰੀ ਤੇਰਾਂ ਹਜ਼ਾਰ ਤੇਰਾਂ ਹਜ਼ਾਰ ਦੇ ਪੈਰ ਲਾਉਣੇ ਜੇ ਚਲੇ ਕੰਪਨੀ ਵਾਲੇ ਪੈਰ, ਤੇਰਾਂ ਹਜ਼ਾਰ ਦੇ ਪੈਰ ਲਾਉਣੇ ਉਹਨਾਂ ਨੇ ਇਹਦੇ।
ਲੈ ਲਓ, ਲੱਗ ਗਿਆ ਆ।
ਹਾਂ ਹਾਂ ਠੀਕ ਹੈ ਗੱਲ, ਪੈਰ ਤਾਂ ਦੇਖ ਲੈ ਕਹੀ ਹਾਥੀ ਦੇ ਪੈਰਾਂ ਵਰਗੇ ਆ।
ਸਹੀ ਗੱਲ ਆ ਚਾਚੇ।
ਪਾ ਜਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਹਾਂ ਪਾ
ਹਾਂ,
ਪਾ ਓਏ,
ਬੰਦੇ ਕਿੰਨੇ ਆਪਾਂ?
ਛੇ।
ਸੱਤ ਸੱਤ ਹੈ।
ਸੱਤ ਆ
ਹੂੰ
ਇੱਕ ਹੋਰ ਲੈ ਜਾ।
ਤੂੰ ਤੂੰ ਕਿੱਥੇ ਜਾਊਂਗਾ?
ਆ ਮੈਂ ਆਪਣੇ ਵਾਸਤੇ ਨਹੀਂ ਆਤਾ ਹੈਗਾ।
ਖੜ ਜਾ।
ਛੇ ਹੈ ਯਾਰ,
ਨਹੀਂ ਸੱਤ ਆ, ਗਿਣ ਲਾ ਬੰਦੇ।
ਕਿੱਧਰ?
ਤਿੰਨ ਤੁਸੀਂ ਹੋ ਗਏ, ਤਿੰਨ ਅਸੀਂ ਹੋ ਗਏ, ਇੱਕ ਸੱਤਵਾਂ ਹੋ ਗਿਆ ਬਸ।
ਹਾਂ ਛੇ ਸੱਤ।
ਮੈਂ
ਹਾਂ
ਇੰਨੇ ਦੇਖੀ ਲੈ ਕੇ
ਇਹ ਗਿਣ ਕੇ ਗਿਆ ਉਹ ਤਾਂ ਪਹਿਲਾਂ ਹੀ।
ਦੋ, ਤਿੰਨ, ਚਾਰ, ਪੰਜ, ਛੇ।
ਹੂੰ ਗਿਣੇ ਵੀ ਦੇ ਕਿੱਧਰ, ਇੱਕ ਦੋ ਤਿੰਨ ਚਾਰ ਉੱਧਰ ਛੇ
ਹਾਂ, ਇਹ ਗਿਣ ਕੇ ਗਿਆ ਤਾਂ।
ਫੇਰ ਵੀ ਸਾਲਾ ਘੱਟ ਹੈ ਇੱਕ।
ਨਾ, ਇਹੀ ਆ ਗਲਾਸ।
ਨਾ ਆਪ ਵੀ ਤਾਂ ਗਿਣਿਆ ਹੈ।
ਪੰਜ
ਪੰਜ ਆ।
ਪੰਜ ਹੈ।
ਪੰਜ ਗਲਾਸ ਲਿਆਇਆ।
ਇੱਕ ਤਾਂ ਆਪਣੇ ਜੋਗਾ ਲਿਆਇਆ ਛੋਟਾ।
ਉਹ ਹਾਂ, ਪੰਜ ਹੈ।
ਚੱਲ ਪੀ ਲੈ।
ਫੇਰ ਇੱਧਰ ਨੂੰ ਲਾ ਦਿੰਦੇ।
ਉਹ ਮੈਂ ਇਹਦੇ ਨਾਲ ਪੀ ਲੂੰਗਾ ਬਾਅਦ ਵਿੱਚ। ਪੀ, ਚੱਕ ਲੈ ਆਪਣਾ ਗਲਾਸ ਪਹਿਲਾਂ ਆਪਣਾ ਪੀ ਲੈ, ਤੂੰ ਚੱਕ
ਚੱਕਾ ਬਈ।
ਕਰ ਇੰਜੋਏ।
ਪਹਿਲਾਂ ਠੰਡਾ ਲੈ ਕੇ ਆ ਗਿਆ, ਅਸੀਂ ਸੁੱਕਾ ਹੀ ਪੀਂਦੇ।
ਤੇ ਵੀ ਕਰਤੀ ਛਤਰੀ ਸਾਫ ਹੈ।
ਛੱਡ ਦਿੰਦਾ।
ਕਰਤੀ ਕਰਤੀ ਛਤਰੀ ਸਾਫ।
ਉਹ ਮਾਰਾ ਲਾ ਮਲਕੀਤ ਬਈ ਪੜ ਕੇ ਮਗਰੇ ਮਗਰੇ ਫਿਰੀ ਜਾਂਦਾ ਦੇਖ।
ਲੈ। ਝਾੜ ਦੇ
ਵਾਲਾ ਲਾ ਕੇ।
ਉਹਦਾ ਉਹ ਮਾਰਾ ਮਲਕੀਤ ਬਈ ਲਾ ਉਹਨੇ।
ਮਿੱਟੀ ਪਈ ਵੀ ਲੇਜ਼ਰ ਕਰਕੇ ਵਿੱਚ ਚੜੀ ਵੀ ਆ।
ਹੂੰ।
ਹੋ ਗਿਆ ਸਾਫ, ਬਸ।
ਨਾ ਹੋ ਤਾਂ ਗਿਆ।
ਸਾਥ ਵੀ ਬਹੁਤ ਤਾਂ ਦੇਖਣੇ।
ਚੱਲ ਚੱਕ ਲਈ।
ਚਲੋ, ਫਿਰ ਇਹਨੂੰ ਉੱਪਰ ਰੱਖ ਕੇ ਐਂ ਸਾਫ਼ ਕਰ ਦੂੰਗੇ।
ਹੂੰ, ਚੱਕ ਲਓ ਬਈ।
ਕਿਹਨੂੰ ਤਾਂ ਪੂਰੇ ਮਾਰਦਾ ਜੀ ਹੁਣ ਉਹ।
ਮੂੰਹ ਆ ਨਹੀਂ ਆਉਣਾ, ਘੁਮਾ ਲਓ ਮਾੜਾ ਜਿਹਾ, ਇੱਥੇ ਖੜ ਲਓ।
ਮੇਰਾ ਨਾਮ ਪਤਾ ਹੈ, ਮੇਰਾ ਨਾਮ ਪਤਾ ਹੈ।
ਮੂਹਰੇ ਨਹੀਂ ਲੋੜ ਹੈਗੀ ਹਵਾ ਦੀ, ਮੂਹਰੇ ਗਿੱਲੀ ਲੀਰ ਵੱਜਣੀ ਇਹਦੇ ਬਸ।
ਚੱਲ ਫਿਰ ਚੱਕੋ,
ਚੱਕ ਲੈ, ਚਲੋ ਬਿੰਦ ਲੱਗ ਜਾ।
ਆਜੋ ਆਜੋ
ਚੱਕ ਲਓ।
ਇਹਦੇ ਪਰ ਉਸ ਤਰ੍ਹਾਂ ਹੀ ਰੱਖ ਲੈ, ਉੱਥੇ ਹੀ ਫਿੱਟ ਕਰ ਦਿੰਦੇ ਹਨਾ
ਚਲੋ ਭਾਈ।
ਆਜੋ ਆਜੋ।
ਢਾਂਚਾ ਜਿਹਾ।
ਫੈਨ ਵੀ ਇੱਕ ਗਏ ਦੋਵੇਂ ਪਾਸੇ ਰੱਖੀਆਂ ਹੋਈਆਂ।
ਚਲੋ ਵੀ ਇੱਧਰ ਆ ਜਾ, ਮੈਨੂੰ ਲੱਗ ਇੱਥੇ ਸੈਂਟਰ ਰੱਖ ਲੈ।
ਅੱਗੇ ਨੂੰ ਕਰ ਲਾ।
ਕਹਾਂ ਕਰ ਤੂੰ ਕਰ
ਚੱਕੋ ਆ ਚੱਕੋ।
ਰੱਖ ਲੈ ਛਤਰੀ ਦਾ ਖੋਖਾ ਜਿਹਾ।
ਆ ਤਾਰਾਂ ਜੀ ਵਿੱਚੇ ਕਰਦੀ ਐ ਰਹਿਣ ਦੇ ਬਾਹਰ, ਬਾਹਰ ਰਹਿਣ ਦੇ।
ਰਹਿਣ ਦੇ।
ਕਿਆ ਆਹ ਜੰਗਲ ਆਇਆ ਪਾਇਆ ਹੋਇਆ ਕਿੰਨਾ।
ਚਾਰ ਤਾਂ ਸਪੀਕਰ ਹੈ ਹੁਣ ਆਹ ਲੱਗੇ ਵੀ, ਲੈ ਲੈ ਛਤਰੀ ਡਾਊਨ ਸੀਲਿੰਗ 'ਚ।
ਹੂੰ।
ਹਾਂ, ਚੱਲ
ਕਿਆ ਲਾਇਆ ਹੋਇਆ ਤੇ?
ਚੱਕੋ, ਰੱਖੋ।
ਰੱਖੋ ਭਾਈ।
ਐ ਮੈਨੂੰ ਕੱਪੜਾ ਜਿਹਾ ਮਾਰ ਲੈਂਦਾ ਮਾੜਾ ਜਿਹਾ।
ਐ ਦੀ ਸਬਜ਼ੀ,
ਕਿਹਦੇ ਨਾਲ?
ਇਹਦੇ ਕੋਲ ਸਭ ਦਾ ਨਾਮ ਲਿਖ ਸਕਦੀ ਹੈ।
ਹਾਂ ਤਾਂ
ਨਾ ਰੇ ਕੱਪੜਾ।
ਬੁੱਸ ਕਿੱਥੇ ਹੋ?
ਬੱਚੇ ਮੈਨੂੰ ਨਹੀਂ ਪਤਾ।
ਫੜ।
ਚਾਕੂ ਚੌਕੀ ਟੋਕੀ ਟੋਕੀ
ਸਾਰਾ ਸਮਾਨ ਕੋਠੇ 'ਤੇ ਰੱਖੋ। ਚਲੋ ਬਸ ਨਿਬੜਿਆ ਕੰਮ। ਬੇਗੀ ਠੀਕ ਆ, ਨਹੀਂ ਫੇਰ ਸਾਲ ਖੜ ਜਾਓ ਹੁਣ।
ਟੋਕੀ ਲੱਕੀ ਡੱਕੀ ਡੱਕੀ।
ਆਹ ਓਕੇ ਕਹਿੰਦਾ, ਫਿਰ ਦੂਏ ਫਿੱਟ ਕਰ ਦੂੰਗਾ। ਹੁਣ ਆਏ ਆ ਟਿਕਾਣੇ ਲੱਗ ਜੂਗਾ ਅੰਦਰ ਯਾਰ, ਨਹੀਂ ਇੱਥੇ ਖਰਾਬ ਹੋਈ ਜਾਣਾ ਦਾ ਪਿਆ।
ਨਹੀਂ, ਇੱਥੇ ਪਈ ਸੀ ਕੱਪੜੇ।
ਹੁਣ ਆਪਾਂ ਇੱਕ ਵਿਕੇ ਨਾ ਵਿਕੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਆਪਣਾ ਉੱਪਰ ਰੱਖ ਦੇਣਾ ਅੰਦਰ, ਹੈ ਕਿ ਨਹੀਂ?
ਸਹੀ ਬਾਤ ਹੈ। ਨਾ ਇਹ ਜਗ੍ਹਾ ਬਹੁਤ ਘੇਰੀ ਦਿੱਤੀ।
ਉਹੀ ਤਾਂ ਹੈ, ਸਾਲ ਤੱਕ ਜਿਹੜੇ ਅਗਲੇ ਦੀ ਕਰਜ਼ਾ ਉਹ ਦੇਖੀ ਜੂਗੀ ਫਿਰ।
ਤਾਂ ਇਹਦੀ ਫੋੜ ਦੀ ਜਗ੍ਹਾ ਘੇਰੀ ਹੋਈ ਤੀ।
ਉਹ ਬਾਹਰ ਖੜਦਾ ਫੋੜ ਇਹਦੇ ਕਰਕੇ।
ਚੱਲ ਬਈ ਰੱਖੋ,
ਚੱਕੋ
ਹੁਣ ਫੋੜ ਅੰਦਰ ਆਈ ਹੈ।
ਚੱਕੋ।
ਆਊਗਾ ਹੁਣ।
ਆ ਵੀ ਭਾਰੀ ਆ, ਪੂਰੀ ਹੈਵੀ ਆ।
ਘਰ ਦੋ ਨਾਲ
ਇਹ ਨਾਟ ਕਿੱਥੇ ਆ?
ਪਿੱਛੇ ਕਰ, ਪਿੱਛੇ
ਇਹਨਾਂ ਨੇ ਰੱਖੇ ਨਾ ਉਹ ਪਏ ਆ।
ਆਹ ਪਿਆ।
ਆ ਬੈਠ ਗਈ ਸੈੱਟ ਹੋ ਗਈ।
ਚਲੋ
ਥੋੜੀ ਜਿਹੀ ਮੂਹਰੇ ਤੇ ਸੈੱਟ ਕਰ,
ਪਹਿਲਾਂ ਨਟ ਚੜਾ ਲਓ ਸਿਰ ਢਿੱਲੇ ਰੱਖ ਕੇ, ਬਾਸ਼ਲਾ ਬੂਸ਼ਲਾ ਉੱਪਰ ਹੀ ਕੱਸ ਦਿਓ। ਜਿਹੜੇ ਤਿੰਨ ਬਾਸ਼ਲਾ ਪਾਈਆਂ ਪਿੱਛੇ ਐ,
ਪਾਸ ਨਹੀਂ, ਉਹ ਗਾਹਾਂ ਹੈ ਪੈ ਮੂਰੇ ਯਾਰ ਪਹਿਲਾਂ ਦੋ।
ਉੱਤੇ ਤਿੰਨ ਬਾਸ਼ਲਾ ਮੈਨੂੰ ਪਤਾ ਹੈ।
ਜਿੱਥੇ ਮਰਜ਼ੀ ਪਾ ਦੋ ਯਾਰ, ਉਹਦਾ ਕੋਈ ਚੱਕਰ ਨਹੀਂ ਹੈਗਾ।
ਚੜ ਗਿਆ ਬਸ ਠੀਕ ਹੈ, ਪਾ ਦੋ ਪਾ ਦੇ। ਅਸਲੀ ਸਰਕਾਰ ਦਾ ਨਿਬੇੜੀਏ ਕੰਮ।
ਨਾਟਕਾ ਦਵੇ ਮੈਨੂੰ,
ਤਿੰਨ ਪਿੱਛੇ ਪਾਈ।
ਗੁਰਿੰਦਰ ਸਿੰਘ।
ਇਹਨੂੰ ਉੱਪਰ ਚੜਾ ਦੋ ਫੜਾ ਦੀ ਫੜ ਲਿਆ ਕੇ ਬਸ।
ਛਤਰੀ ਨੂੰ ਵੀ
ਕੋਠੇ ਪਰੇ ਫਾਇਦਾ ਇਹਨੂੰ ਲਿਜਾ ਕੇ ਇਹਨੂੰ ਕਿਆ ਕਰਾਉਣਾ ਆਪਾਂ ਇਹ ਖਬਰੇ ਕਿੰਨਾ ਟਾਈਮ ਪਈ ਰਹਿਣੀ ਆਪਣੇ ਕੋਲ, ਕਦ ਲੱਗਣੀ ਜਾ ਕੇ।
ਉੱਥੇ ਨਹੀਂ ਰੱਖ ਕੇ ਫਾਇਦਾ ਇੰਨਾ ਸਮਾਨ। ਤੂੰ ਮਿੱਟੀਆਂ ਕਾਹਦੇ ਪੜਦਾ ਹੈ? ਹੈਂ
ਇਹ ਕੁਛ ਨਹੀਂ ਪਤਾ, ਜਦ ਆਪਾਂ ਨੇ ਸਮਾਨ ਕੋਠੇ 'ਤੇ ਰੱਖਿਆ ਤਾਂ ਦੂਏ ਦਾ ਜਦੇ ਜਾ ਕੇ ਵੇਖ ਗਿਆ ਤਾਂ ਮੈਂ ਕਿਹਾ ਥੱਲੇ ਪਈ ਰਹੀ, ਜਦ ਵਿਕੀ ਨਹੀਂ।
ਆਹੋ ਜਦੇ ਵੇਖ ਗਿਆ
ਉੱਥੇ ਵਾਲੀ ਉਹ ਬਰਕਤ ਆਉਣੀ ਬਾਈ ਨੂੰ।
ਚਾਬੀ ਕਿੱਥੇ ਇਹਦੀ?
ਲੈ ਫੜ, ਉਹ ਥੱਲੇ ਪਈ ਤੇਰੇ ਪੈਰਾਂ 'ਚ।
ਹੁਣ ਟੈਨਸ਼ਨ ਖਤਮ ਹੈ ਸਾਹਿਬ ਜੋ ਵਿਕੇ ਨਾ ਵਿਕੇ ਹੈ ਕਿ ਨਹੀਂ। ਲਾਗਦਾ ਪਿਆ ਸਮਾਨ, ਮੈਂ ਵੀ ਭੁੱਲ ਜਾਣਾ, ਪੈਸੇ ਲੱਗੇ ਹੋਏ ਇਹਦੇ ਫਿਰ ਉਹ ਪਈ ਆ ਸਾਹਮਣੇ ਅੱਖਾਂ 'ਚ ਵੱਜੀ ਜਾਂਦੀ ਨਹੀਂ ਪਈ। ਸਾਈਡ ਹੋਊਗੀ, ਕੁਛ ਨਹੀਂ ਹੁੰਦਾ, ਪਈ ਆ ਪਈ ਆ ਬਸ। ਇਹਦੇ 'ਚ ਕਿਹੜਾ ਕੋਈ ਕਾਜ ਆ ਜਿਹੜਾ ਨਹੀਂ ਵਿਕਣੀ, ਇਹ ਵਿਕ ਜਾਣੀ।
ਜੋਤ ਬਣ
ਤੇ ਲੈ ਜਾਣੀ ਕਿਤੇ ਆਪਣੇ ਵਰਗੇ ਨਹੀਂ ਹੈ ਢੀਠ ਨੇ, ਲੈ ਜਾਣੀ ਆਪਣੇ ਵਰਗੇ ਨਹੀਂ ਹੋਏ।
ਹੈ। ਆਹੋ, ਕਹਿਣਾ ਨੀ ਦਿਲ ਕਰਦਾ ਹੈ।
ਹਾਂ
ਪਰ ਆਇਆ ਅੱਜ ਵੀ ਪਤਾ ਕਿਆ, ਹੁਣ ਫਾਇਦੇ 'ਚ ਰਹਿ ਜਾਊਂਗਾ ਜਦ ਵੇਚ
ਮਰਜ਼ੀ ਅਗਲੇ ਦੀ।
ਲੈ ਇਹਦੇ ਪਿੰਨਾ ਪਾ ਦਵਾਂ ਪਿੰਨਾ ਗੈਸ ਦੀ ਨਟ ਰੱਖ ਦਿੰਦਾ।
ਕਿੰਨਾ ਪਾ ਦੇ। ਹਾਂ ਉਹਦੇ
ਆਪਾਂ ਬਸ ਕਿ ਚੱਕਰ 'ਚ ਪੈ ਜਾਂਦੇ ਆ।
ਇਹਦੇ ਪਰ ਵੀ ਪੈਪ ਪੈਪ ਪਰ ਵੀ ਮਾਰਦੇ ਗਿੱਲੀ ਜੀ ਲਈ ਸਾਫ ਕਰ।
ਹੈਂ ਅੱਜ ਵੀਰ, ਆਪਾਂ ਚੱਕ
ਪੈਪ ਦਾ ਮੈਂ ਕਿਹਾ ਥੱਲੇ ਹੀ ਖੜਾ ਕਰ ਲੈਂਦੇ ਉਰੇ ਉੱਪਰੇ ਪੈਪ।
ਕਿਆ ਉੱਪਰ ਵੀ ਜਾਣਾ ਸਾਰਾ ਕੁਝ ਹੁਣ
ਮੈਂ ਤਾਂ ਕਹਿੰਦਾ ਇੱਥੇ ਹੀ ਪਿਆ ਰਹਿਣ ਦੇ।
ਭਾਰ ਪਤਾ ਕਿੰਨਾ?
ਇੱਥੇ ਫੇਰ ਡਿੱਕਾ ਪਿਆ ਰਹਿਣਾ ਯਾਰ।
ਚੱਲ ਉੱਪਰੇ ਚੱਕ ਦੇ, ਕੋਈ ਟਾਈਮ ਲੱਗ ਜੂਗਾ ਸਾਫ।
ਆਹ ਸਮਾਨ ਪਿਆ ਦੋ ਫੇਰ ਪਿਆ ਦੂੰਗਾ ਕਿਤੇ।
ਭਾਰਾ ਹੋ ਪਿੱਛੇ ਨੂੰ ਕਰਕੇ ਲਾ ਦੇ ਇਹਨੂੰ, ਐਂ ਨਹੀਂ ਉਹ ਗੁੰਜੇ ਲਾ ਦੇ।
ਛੇ ਸੀ ਦਾ ਪਾਣੀ ਚੱਕਾ
ਇਹਦੇ ਪਾਣੀ ਨਹੀਂ ਘਰ ਨੂੰ ਜਾ ਕੇ। ਚਲੋ ਜੀ।
ਗਾਹਾਂ ਨੂੰ ਰੱਬ ਸੁੱਖ ਰੱਖੇ ਨਾ,
ਹਾਂ।
ਲਾ ਲਾਂਗੇ ਕਿਤੇ ਜੇ ਗੰਨਾ ਸਾਥ ਦੇ ਗਿਆ ਵਿੱਚ।
ਹੂੰ। ਚੱਲ ਫਿਰ ਚੱਕੋ।
ਇਹਨੂੰ ਭਜਾਓ ਪਹਿਲਾਂ, ਤੇਰਾ ਫੋਰਮੈਨ ਮਾਰ ਕੱਪੜਾ ਮਾਰੀ ਇਹਦੇ ਉੱਪਰ, ਸਾਫ ਕਰ ਦੇ ਇਹਨੂੰ।
ਸਾਫੇ ਆ।
ਹੈਂ ਲੈ ਫੜਾ, ਮੈਂ ਮਾਰ ਲਾਂ ਮੜਾ ਜਿਹਾ ਨਾਲ ਕੱਪੜਾ ਦੇ। ਇਹ ਵਿਚਾਰੀ ਨੇ ਬਹੁਤ ਸਾਥ ਦਿੱਤਾ ਯਾਰ ਆਪਣਾ।
ਧੁੱਪਾਂ ਦੇ ਬਚਾ ਕੇ ਰੱਖਿਆ
ਪ੍ਰਧਾਨ ਸਾਹਿਬ ਆਂਦੇ ਹੋਏ।
ਆ ਗਿਆ ਨਾਲ ਦੀਆਂ ਇਹਦੀਆਂ ਪਿੰਨਾਂ ਐ ਆਹ ਇਹਦੀਆਂ ਇਹ ਇਹ ਸਾਰਾ ਦਮ ਜਿਹੜਾ ਤਾਂ ਹੀ ਬੈਲਟ ਕਰਾਇਆ ਤਾ ਸੀ।
ਆ ਪੈਂਦੀ ਆ।
ਇਹ ਫੇਲ ਆ ਕੰਪਨੀ ਦਾ ਕੰਮ, ਇਹਦਾ ਬੈਲਟ ਚਾਹੀਦੀ ਪੱਕੀ ਉਹ
ਕਈ ਦੇਖ ਲੈ ਵੀ ਤਾਰੇ ਦਿੰਦੇ ਆ ਛਤਰੀ, ਆਹੀ ਗੱਲ ਕਰਕੇ ਜੂ ਬਦਲਦੇ ਆ।
ਆਏ ਨਹੀਂ ਆਏ। ਹੂੰ
ਆਹ ਪਿੰਨ ਪੈਣੀ ਬਸ, ਇਹਨੂੰ ਲੋਕ ਲੱਗ ਜਾਣਾ ਬਸ ਇਹਨੂੰ।
ਹੁਣ ਇਹ ਢਿੱਲੀ ਆ,
ਉਹੀ ਗੱਲ ਤੁਹਾਨੂੰ ਦੱਸਦਾ,
ਤਾਈ ਦਾ ਮਾਰਦੀ ਆ ਇਹ।
ਤਾਂ ਹੀ ਤਾਂ ਟਾਂਕਾ ਲਵਾਇਆ ਫਿਰ।
ਉਹ ਕਹਿੰਦਾ ਤਾਂ ਖੋਲ ਕੇ ਲਵਾ ਦੂੰ, ਕਰਦਾ ਬੈਲਟ ਪੱਕੀ ਮੈਂ ਨਾ।
ਕਹਿੰਦਾ ਫੇਰ ਨਾ ਹਿੱਲ ਗਈ, ਉਹ ਖੋਲ ਕੇ ਕਰਤਾ।
ਠੀਕ ਆ, ਹੁਣ ਆ ਲੀਡ ਵੀ ਦਿਖਦੀ ਆ ਵੱਜੀ ਵੀ, ਫਿਰ ਤਾਂ ਪਤਾ ਹੀ ਤਾਂ ਲੱਗਣਾ ਲੀਡਾਂ ਵੱਜੀਆਂ ਹੋਈਆਂ। ਜਾਂ ਹੁਣ ਅੰਦਰ ਬਕਸਾ ਲੱਗਾ ਫਿਰ ਕਿੱਥੇ ਉਹ ਵੀ ਤਾਂ ਹੈਗਾ ਤਾਂ ਤਾਮਾਂ ਟਮਾਣੀਆਂ ਕੌਣ ਤਾਰਦਾ, ਮੈਂ ਤਾਂ ਬਾਹਰੇ ਮਾਰ ਲਈ।
ਪਰ ਇੰਨਾ ਤਾਰਨਾ ਕਿੱਥੇ ਜੀ?
ਤਾਰੇ ਕਾਹਦੇ ਨਾਲ ਇਹ
ਚੱਕੋ ਯਾਰ, ਆਜੋ ਇਹਨੂੰ ਹੁਣ।
ਪੰਜਾਹ ਜਣਿਆਂ ਨੂੰ ਤਾਰਨਾ।
ਕਸਤੀ।
ਹਾਂ,
ਚਲੋ ਹੁਣ ਚੱਕੋ ਉੱਪਰ ਨੂੰ, ਫਿਰ ਇਹਨੂੰ ਥੱਲੇ ਚੱਲੋ।
ਇਹ ਕੈੜੇ ਜਿਹੇ ਬੰਦਿਆਂ ਨੂੰ ਜਾਣੀ ਆ ਉੱਪਰ, ਪੌੜੀ ਚੜਨਾ ਪੈਣਾ ਚੱਕੋ ਜਾਂ ਸਿਰ ਲਾ ਲਓ।
ਦੋ ਬੰਦੇ ਮੂਹਰੇ, ਦੋ ਬੰਦੇ ਪਿੱਛੇ।
ਫੇਰ ਤਾਂ ਜਾਣੀ ਹੋਣੀ ਇਹ ਐ ਸਿੱਧੀ ਕਿਵੇਂ ਚਲੇ ਜਾਊ ਇੰਨੀ ਚੌੜੀ?
ਤੇਸ਼ੀ ਜਾਣੀ ਆ।
ਆਏ ਜਾਣੀ ਖੜੀ ਹੋ ਗਏ, ਹਾਂ ਟੇਢੀ ਹੋ ਕੇ ਜਾਣੀ ਹੈ।
ਟੇਢੀ ਕਰ ਲਓ, ਕਰੋ ਟੇਢੀ।
ਐਨੇ ਸਾਈਜ਼ ਤੇ ਆਪਾਂ ਕੱਪੜਾ ਮਰਾ ਦੂੰ। ਉਹ ਬੂਫਰ ਦੀਆਂ ਵੀ ਬੇਸਾਂ ਖੋਲ ਲੈ ਥੱਲੇ ਡੈਕ ਦੀਆਂ ਬੇਸਾਂ ਵੀ ਐਂ ਝੜ ਦੇਣੀਆਂ ਪਰ ਸੱਤੀ ਆਪਾਂ ਨੇ।
ਚੱਲ
ਚੱਲ ਆ ਜਾ ਏ।
ਕਿੱਧਰ ਨੂੰ ਕੱਢੂਗੇ?
ਸਾਲੀ ਚ ਹੋਰ ਵਜਨ ਵੱਧ ਗਿਆ ਉਹਦੇ ਚ।
ਉਹ ਟੇਢੀ ਕਿਵੇਂ ਕਰੋਗੇ?
ਇੱਧਰ ਨੂੰ
ਐਂ ਜਾਊਗੀ।
ਪੀਵੀਸੀ ਨਾ ਮਾਰ ਦਿਓ।
ਖੜ ਕੇ ਕਦੇ ਮਿੱਟੀ ਪਾਈ ਆ ਵਿੱਚ।
ਮਿੱਟੀ ਬੈਗ ਨੂੰ ਪਾਈ ਐ, ਭੈਣ ਚੋ ਕੋਠਾ ਲਿਪ ਲੈ ਜਾਹੇ
ਹਾਂ, ਹਾਏ, ਫੁਆਰਾ ਮਾਰ ਕੇ ਕੱਢਤੀ ਆ ਜੀ ਮੈਂ।
ਉਹ ਉਹਦੇ ਨਾਲ ਝਾੜ।
ਅੱਬ।
ਖੜ ਜਾ, ਖੜ ਜਾ, ਉਹ ਇੱਕ ਮਿੰਟ।
ਉਹ ਇਹਨੂੰ ਐ ਐਂ ਕਰਕੇ ਉਹਦੇ ਨਾਲ ਝਾੜ ਦੇ।
ਉਹ ਮੈਨੂੰ ਨੀ ਲਾ ਦੇਣੀ, ਤੂੰ ਫੜ ਜਾ ਉਚਲਾ।
ਉਹ ਯਾਰ ਆ ਪੱਖਾ ਤਾਰ।
ਖੜ ਜਾ, ਉਹ
ਉਹ ਰਹਿਣ ਦੇ ਤੂੰ, ਇੱਕ ਲੱਗੇ ਰਹਿਣ ਦੇ ਬਸ।
ਉਹ ਰੁਕ ਜਾ, ਪੱਖਾ ਨਿਕਲ ਜਾਣਾ।
ਖੜਤਾ ਜਾ,
ਖੜ ਜਾ, ਤੂੰ ਤੋੜ ਲੈਣਾ ਯਾਰ ਇੱਧਰ ਦੇ।
ਖੜ ਜਾ, ਮੈਂ ਕੱਢਦਾ ਯਾਰ।
ਉਹ ਨਹੀਂ ਟੁੱਟਦਾ,
ਟਾਂਕਾ ਟੁੱਟ ਗਿਆ ਫਿਰ ਦੁਕਾਨ 'ਤੇ ਫਰੀ ਆਇਓ।
ਦੁਕਾਨ ਬੰਨੀ ਫਿਰਦੇ।
ਖੁਦ ਠੀਕ ਕਰ ਲਓਗੇ ਹੈ ਨਾ?
ਹੈ ਜੋ ਚੱਕਰ ਕਿਆ ਇਹ
ਕਾਹ ਚ ਫਸਿਆ ਪਿਆ? ਨੜ ਤਾਂ ਨਹੀਂ ਖੂੰਜੇ ਚ?
ਨਾਟ ਲੱਗਿਆ ਵਾ ਹੋਣਾ ਜੀ।
ਹੁੰਦੀ।
ਨਹੀਂ, ਉਹ ਕਿਨਾਰੀ ਉਹ ਫਸੀ ਹੋਈ ਤੀ ਬਸ।
ਲੈ ਫਿਰ ਇਹਨੂੰ ਇਹ ਦੇਖੀ, ਟਾਂਕਾ ਨਾ ਤੋੜ ਲਿਓ ਹੁਣ।
ਇਹਨੂੰ ਮੈਂ ਕਹਿੰਦਾ ਮੁੰਦੀ ਮਾਰ ਆਇਓ।
ਉਹ ਛੱਡ ਦੇ, ਇੱਥੇ ਇੱਥੇ ਰੱਖ ਦੇ।
ਯਾਰ ਉਹ ਫੜਾ ਮੈਨੂੰ, ਉਹ ਉਹ ਫੜਾ,
ਰੱਖਿਆ ਹੋਇਆ ਇਹਨੂੰ
ਇਹ ਦੇਖੋ
ਉਹ ਫੜਾ,
ਮੈਂ ਕਹਿੰਦਾ ਇਧਰੋਂ ਟੇਢਾ ਕਰ ਲੈ।
ਬਚਪਨ ਦੀ ਕਾਰ।
ਇੱਧਰ ਉਡਾ, ਇੱਧਰ ਨੂੰ
ਉਹ ਕਾਹ ਤੇ ਉਹ ਮੈਂ
ਉਹ ਟੇਢਾ ਕਰਕੇ ਝਾੜੋ ਇਹਨੂੰ ਪਹਿਲਾਂ ਆਇਓ।
ਉਡਾ ਹੀ ਦੇਣਾ ਇਹਨੇ।
ਕਰਦਾ, ਖੜ ਜਾ ਯਾਰ ਇੱਕ ਮਿੰਟ ਚਾਚੇ, ਮਾੜਾ ਜਿਹਾ ਇਹਨੂੰ ਐਂ ਉਤਾਰ ਲੈਣ ਦੇ।
ਦੇਖੋ, ਇਹ ਦੇਖ ਮੇਰੇ ਬਚਪਨ ਦੇ ਕਾਰ, ਬਚਪਨ ਦੀ
ਖੁਆਰਾ ਕਾਹਨੂੰ ਮਾਰਨਾ?
ਇਹ ਤਾਂ ਬਹੁਤ ਜ਼ਿਆਦਾ ਪੈ ਮਿੱਟੀ ਵਿੱਚ ਇਹਦੇ।
ਕਾਰ।
ਹਜੇ ਮੈਂ ਅੜਾਤੀ ਇੰਨੀ, ਉਹ
ਹੋਰ ਨਾ ਨਹੀਂ
ਉਹ ਆਕਾਰ ਨਾ ਘਮਾ ਟੁੱਟ ਨਾ ਜਾਵੇ ਤਾਂ।
ਫੁਆਰਾ ਮਾਰਿਆ। ਉਹ ਨਹੀਂ ਯਾਰ, ਉਹ ਘੁਮਾਉਣਾ ਮੈਂ।
ਧਾਂਦਾ ਡੈਕਾ ਦੇਖ ਲੈ ਕਿੰਨੀ ਮਿੱਟੀ ਚੱਲਦਾ ਤਾਂ ਪੂਰੇ ਦੜਾਕੇ ਪਾਉਂਦਾ।
ਹੈਂ, ਦੇਖ ਲੈ, ਨਾ ਕੋਈ ਗਰਮ ਹੋਇਆ ਨਾ ਕੁਛ।
ਕੁਛ ਨਹੀਂ ਤਾਂ ਹੋਇਆ ਪੂਰੀ। ਹਾਂ, ਕੁਛ ਵੀ ਨਹੀਂ ਧੱਕ ਪਾਉਂਦਾ, ਤਾਰਾਂ ਜਾਲ ਦਿੰਦਾ ਤਾਂ ਦੇਖ ਇੱਧਰ, ਪਰ ਡੈਕ ਨੂੰ ਕੁਛ ਨਹੀਂ ਹੋਇਆ ਹੈਗਾ,
ਹੈ ਬਾਈ, ਹੈ ਕਲਾ,
ਉੱਤਰ ਹੀ ਚੱਲਦਾ ਤਾ ਇਹ।
ਹੂੰ
ਹੈ ਚੀਜ਼।
ਨਹੀਂ ਕਿੱਥੇ ਨਹੀਂ ਝਾਲ ਚੱਲਦਾ ਡੈਕ ਯਾਰ।
ਜੇ ਜਿਹੜੇ ਤੁਸੀਂ ਐਂਪ ਉਂਪ ਜਿਹੇ ਲਵਾਉਂਦੇ ਹੁੰਦੇ ਤੇ ਉਹ ਕਿੱਥੇ?
ਉਹ ਤੇ ਕਿੱਥੇ ਦੇ ਕੱਦੇ ਉੱਡ ਜਾਣੇ ਤੇ
ਮੈਂ ਉੱਥੋਂ ਪਰਾਂ ਹੋ ਜਾਣਾ।
ਚਲੋ ਯਾਰ, ਤੂੰ ਥਾਂ ਲਾਣੇ ਵਾਲਾ ਕੰਮ ਹੋਣਾ ਤੇਰਾ।
ਆ ਤੇ ਯਾਰ ਦਿਖਦਾ ਹੀ ਆ ਕਰਦਾ ਕਿੰਨੀ ਮਿੱਟੀ। ਮੈਂ ਇਹਦੇ ਚ ਹਲੇ ਹਵਾ, ਇਹਦੇ ਚ ਹਵਾ ਵੱਜਦੀ ਤੀ ਰੋਜ਼।
ਆਹ ਦੇਖ, ਮੈਂ ਵੀ ਤਾਂ ਮਾਰਤੀ ਹੁਣ।
ਫਿਰ ਜਦ ਜਦ ਫਿਲਟਰ
ਉਹ ਫੱਟਾ ਕਾ ਪਰਾਂ, ਦੇਖੀ ਦੇਖੀ ਉੜਦੀ।
ਉਹ ਰੁਕ
ਫਿਲਟਰ ਉਹ ਗਰਿੰਦਾ ਪਰਾਂ ਯਾਰ,
ਪਿੱਛੇ ਹੋ ਜਾ,
ਜਾ ਇੱਕ ਮਿੰਟ, ਉਹ ਖੜ ਜਾ।
ਜਦ ਫਿਲਟਰ ਚ ਹਵਾ
ਹੋ ਤਾਂ ਪਿੱਛੇ ਆ।
ਹਾਂ ਕਹੋ
ਆਹ ਸਾਡਾ ਰਾਣਾ ਜੀ।
ਮਾਰ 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 ਮਾਰ।
ਨਹੀਂ ਨੇੜੇ ਕਰੋ ਇਹਨੂੰ ਮਾੜਾ ਪੱਕੇ ਨੂੰ।
ਨਹੀਂ ਮਿੱਟੀ ਨਿਕਲਦੀ ਯਾਰ, ਇੱਥੇ ਕਿੱਥੇ ਤਾਂ ਨਿਕਲਦੀ ਆ।
ਵਾਇਬਰ ਬਾਗੀ ਹਵਾ ਇਹਨਾਂ ਚ ਹੈ, ਇਹਨਾਂ ਚ ਹੈ।
ਆਈ ਉਰੇ ਨੂੰ ਮਾਰ
ਇੱਥੇ ਆ, ਇੱਥੇ ਆ ਵਿੱਚ।
ਛੱਡੀ।
ਮੇਰੇ ਵੱਲ ਨਹੀਂ
ਹਾਂ ਸਾਫ ਆ, ਸਾਫ ਆ।
ਇਹਨੂੰ ਐਂ ਘੁਮਾ ਮਾੜਾ ਜਿਹਾ ਇੱਧਰ ਨੂੰ, ਉਹ ਇਹਨੂੰ ਐਂ ਘੁਮਾ ਮਾੜਾ ਜਿਹਾ, ਇਹਦਾ ਢਾਂਚਾ ਜਿਹਾ ਐਂ ਘੁਮਾ, ਐਂ ਘੁਮਾ।
ਉਹ ਯਾਰ ਤੁਸੀਂ ਨੇੜੇ ਕਰ ਲਓ ਆਏ। ਹਾਂ ਆ ਨਾ ਤੋੜ ਨਹੀਂ ਗਏ ਪੱਖਾ।
ਨਹੀਂ ਤੋੜ।
ਪੱਖੇ ਦੇ ਤਾਂ ਹਵਾ ਦੇਣੀ ਬਸ।
ਹਾਂ
ਸਾਰੀ ਮਿੱਟੀ ਮਿੱਟੀ ਕਰਦੀ।
ਉਹ ਇੱਥੇ ਤੱਕ ਪਹੁੰਚੀ ਆ।
ਬੁਰਸ਼ ਕਿੱਥੇ ਆ? ਤਾਰ ਹਿੱਲ ਗਈ ਯਾਰ।
ਡੈਕ ਨੂੰ ਮੁੰਦਾ ਕਰ ਇਹਨੂੰ,
ਅਰੇ ਇੱਕ ਨੇ ਕਮੈਂਟ ਕਰਿਆ, ਕਹਿੰਦਾ ਦੇਸੀ ਸਿਸਟਮ ਲਵਾਇਆ ਹੋਇਆ, ਉਹਨੂੰ ਦਿਖਾਈ ਕਿ ਦੇਸੀ ਚੱਲ ਜੂਗਾ ਇਹ।
ਆ ਦੇਖ ਲੈ ਕਿੱਦਾਂ
ਹੈ ਕਿਸੇ ਪਾਸੇ ਤੈਨੂੰ ਖਰਾਬ ਹੋਇਆ ਹੋਵੇ, ਕੋਈ ਇਹਦਾ ਹੀਟਰ ਗਰਮ ਹੋ ਕੇ ਪਿਘਲਿਆ ਵਾ ਹੋਵੇ ਵਿੱਚ ਚੱਲਦੇ ਨੂੰ।
ਇੱਕ ਬੰਦਾ ਤੇਰਾ ਨਵਾਂ ਬਣ ਗਿਆ।
ਮਿੱਟ ਖਾਨੀ ਦੇ ਲੈ ਕਿੰਨਾ ਫਰਕ ਹੈ।
ਉਹ ਬਾਈ ਨੂੰ ਚੱਲੀ ਜਾਂਦੇ ਆ, ਦੇਖਣਾ ਦੇਖਣਾ ਤੂੰ ਯਾਰ ਇੱਥੇ ਪਤਾ ਲੱਗਦਾ ਸੀ।
ਆ ਯਾਰ, ਕਿੰਨੀ ਮਿੱਟੀ ਉੜਦੀ ਆ।
ਨਿਕਲਦਾ ਯਾਰ ਥੱਲੇ ਇਹਦੇ ਇਹਦੇ ਥੱਲੇ ਆ ਸਾਲਾ ਕਿਤੇ ਜਗਾੜ।
ਇਹਨੂੰ ਪੁੱਠਾ ਕਰ।
ਥੱਲੇ ਤਾਂ ਮਿੱਟੀ ਆ, ਉਹ 'ਚ ਫਸੀ ਵੀ ਹੋਣੀ।
ਮਾੜਾ ਝਾੜ ਲਓ ਐ ਮਾਰ ਕੇ ਚੱਕ ਕੇ ਇਹਦੇ ਤੇ ਮਾਰ ਲਓ ਐ।
ਵਾਹ ਨਾ ਨਾ ਗੱਡੀ ਟੁੱਟ ਜਵੇ ਨਾਲ ਤਾਰ।
ਦੇਖੋ ਭਾਈ, ਦੂਰ ਤੱਕ ਮਿੱਟੀ ਗਈ ਆ।
ਨਹੀਂ ਨਹੀਂ, ਐ ਰੱਖ ਕੇ ਮਾਰ।
ਉਹ ਹੌਲੀ ਬਸ ਚਾਚੇ ਨੇ ਐਲਾਨ ਕਰਤਾ ਵੀ ਹੁਣ ਇਹ ਪਤਾ ਨਹੀਂ ਕਿਹੜੇ ਪਰ ਲੱਗਣਾ ਜਾ ਕੇ, ਵੀ ਆਇਆ ਲੈ ਗਾਹਲੇ ਸਾਲ ਨੂੰ।
ਬਸ ਬਸ। ਹਾਂ
ਚੱਲ ਵਧੀਆ, ਜੇ ਪਹਿਲਾਂ ਸੋਚ ਕੇ ਚੱਲੂਗੇ ਤਾਂ ਹੀ ਕੁਝ ਬਣਦਾ ਹੁੰਦਾ।
ਉਹ ਥੱਲੇ ਵੀ ਮਿੱਟੀ ਆ ਨੇ।
ਨਾ ਨਾ ਸਹੀ ਆ।
ਵਾਹ ਨਿਕਲਦੀ ਤੀ ਕਿਤੇ ਕਿਤੇ ਤੇ ਕੱਢੀ ਜਾਂਦੇ ਮਿੱਟੀ।
ਲੈ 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 ਪੱਖਾ ਲਾ ਫਿਰ।
ਪਾਓ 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 ਪਾਓ।
ਪਾ ਪੱਖਾ, ਬੱਖੀ ਬਾਰੇ ਕਰ ਇਹਨੂੰ, ਬੱਖੀ ਭਾਰ ਇਹਨੇ ਵਿੱਚ ਵੜਨਾ ਨਹੀਂ,
ਪ੍ਰੈਸ਼ਰ
ਨਹੀਂ,
ਬੱਖੀ ਭਾਰ।
ਪ੍ਰੈਸ਼ਰ ਕਰਾ।
ਇਹਨੂੰ ਪਾ ਉਹਦੇ ਸਰਜੀਤ ਵਾਲਾ ਕੰਮ ਕਰੀਏ।
ਸਾਰਾ ਥੱਲੇ ਸਿਸਟਮ ਬਾਈ ਖੋਲ ਕੇ ਰੱਖਤਾ, ਵਿਕ ਗਿਆ ਠੀਕ ਆ, ਨਹੀਂ ਨਵੇਂ ਪਰ ਲਾਵਾਂਗੇ ਬਸ।
ਹਾਂ, ਉਹ ਇਹ ਤਾਂ ਵੇਚਣਾ ਨਹੀਂ ਯਾਰ, ਤੈਨੂੰ ਫੇਰ ਇਹ ਜੇ ਗੱਲ ਕਰੀ ਜਾਂਦਾ
ਹਵਾ ਨਾਲ ਕਰ ਦੋ।
ਕੋਈ ਤਾਂ ਸਾਲਾ ਸਦਾਈ ਹੋਇਆ ਪਿਆ
ਇਹ ਤਾਂ ਵੇਚ
ਹੈ,
ਤੇਰਾ ਗੱਡਾ ਖੜਾ ਵਿੱਚ ਦੇ ਨੂੰ।
ਫੇਰ ਦੋਏ ਦਿਨ ਭੱਜ ਲੈਂਦਾ
ਮੈਂ ਵੇਚਣਾ ਤਾਂ ਹੈ।
ਹਾਂ
ਉਹ ਮਹਾ ਜੇ ਵਿਕ ਗਿਆ ਵੇਚ ਦੂੰਗਾ, ਨਹੀਂ ਨਵਾਂ ਸਹੀ।
ਯਾਰ।
ਬਸ
ਇਹ ਵੀ ਤਾਂ ਨਵਾਂ, ਇਹਨੂੰ ਕਿਆ ਹੋ ਗਿਆ? ਨਾਲੇ ਪਰਖੀ ਵੀ ਚੀਜ਼ ਆ।
ਮੈਂ ਕਿਹਾ ਨਵੇਂ ਨਵੇਂ ਪਰ ਲਾਵਾਂਗੇ
ਖੜ ਜਾ ਖੜ ਜਾ ਲੈ
ਭਾਈ, ਇਹਦੇ ਉੱਪਰ ਨੂੰ ਕਿਆ ਫਰਕ ਹੋਊਗਾ?
ਉਹ ਬੁਰਸ਼ ਮਾਰ ਲਾ, ਬੁਰਸ਼ ਕਿੱਥੇ ਆ?
ਬੋਸ ਨਹੀਂ ਓਏ।
ਆਓ ਦੇਖੋ ਕਿਆ ਫਰਕ ਫਰਕ ਹੁੰਦਾ। ਬੱਸ ਕਰਾਤੀ ਸਾਡੀ। ਉਹ ਤੂੰ ਇਹਦੀਆਂ ਅੱਖਾਂ 'ਚ ਨਹੀਂ ਪੈਂਦੀ।
ਪਰਾਂ ਹੋ ਜਾ, ਪਰਾਂ ਹੋ।
ਓਏ।
ਉਹ ਡੰਡਾ ਘੁੰਮਣਾ, ਮੈਂ ਤੈਨੂੰ ਦੱਸਤਾ ਖੜ ਜਾ।
ਉਹ ਬਸ ਯਾਰ ਰੱਖ ਦੇ, ਬਹੁਤ ਆ। ਬਸ ਠੀਕ ਆ,
ਕਿਆ ਰੱਖ ਦੇ ਯਾਰ ਅੰਦਰ, ਸਾਹ ਸੱਤ ਘੱਟ ਦਸ
ਰੱਖ ਅੰਦਰ।
ਲੈ ਹੁਣ ਆਪਾਂ ਨੂੰ ਵੀ, ਸਾਨੂੰ ਵੀ ਧੋ ਦੇ ਚਾਚੇ ਡੱਗ ਵਾਂਗੂ।
ਕਿਲੋ ਦਾ ਆਹੀ ਹੋਣਾ।
ਲੈ ਫੜੀ ਆ, ਪਾ ਦੇ ਸਮਾਨ ਵਿੱਚ।
ਚਲੋ ਬਈ
ਤਾਂ ਇਹ ਕਹਿੰਦਾ ਇੱਕ ਇੱਕ ਕਮਰਾ ਟਰੈਕਟਰ ਦਾ ਹੀ ਹੋ ਗਿਆ।
ਡੱਕੇ ਡੱਕ ਪਏ।
ਡੱਕੇ ਡੱਕ ਪਏ ਅੰਦਰ ਹੈ।
ਲਓ ਜੀ ਬਾਈ, ਖੋਲਦਾ ਸਮਾਨ ਆ ਲਾਤਾ ਕਮਰੇ ਦੇ ਵਿੱਚ
ਲੈ ਲੈ ਬਈ, ਆ ਬਈ ਆ ਜਿਹੜਾ ਹੁੱਡ ਆ ਬਈ, ਆ ਜਿਹੜੀ ਛਤਰੀ ਹੈ ਜਿਹੜੀ ਅਸੀਂ ਵੇਚਣੀ ਵੇਚਣੀ ਹੈ ਬਸ, ਠੀਕ ਨਹੀਂ ਗੱਲ?
ਜੋ। ਹਾਂ ਜਿਹੜਾ ਹਾਂ, ਬਾਕੀ ਕੁਛ ਨਹੀਂ
ਹਾਂ, ਡੱਕ ਨਹੀਂ ਵੇਚਣਾ।
ਜੇ ਪੈਸੇ ਲਾ ਕੇ ਤਾਂ ਵੇਚ ਦੇਣੀ, ਨਹੀਂ ਸਾਨੂੰ ਕਾਲੀ ਨਹੀਂ, ਹੋਰ ਬੁਲਾਵਾਂਗੇ।
ਜੇ ਬਾਈ।
ਠੀਕ ਨਹੀਂ ਗੱਲ?
ਹਾਂ, ਉਹ ਤਾਂ ਹੈ ਹੀ ਆ। ਬਾਕੀ ਬਾਈ ਆਹ ਵੇਚਣਾ ਆਪਾਂ ਨੇ ਬਕਸਾ, ਸਣੇ ਫਰੇਮਾਂ, ਸਾਰਾ ਕੁਝ, ਇਹਦਾ ਸਿਸਟਮ ਨਹੀਂ ਦੇਣਾ, ਸਿਸਟਮ ਨਹੀਂ ਦੇਣਾ।
ਹਾਂ
ਜੇ ਆਹ ਦੇਣਾ, ਜੇ ਚੰਗਾ ਰੇਟ ਦਿੱਤਾ ਤਾਂ ਸਿਸਟਮ ਵੀ ਦੇ ਦਾਂਗੇ, ਪਰ ਆਪਾਂ ਨੇ ਆਹ ਦੇ ਦੇਣਾ। ਜੇ ਕਿਸੇ ਨੇ ਫਿੱਟ ਕਰਾਉਣਾ ਸਿੱਧਾ ਹੀ ਸਣੇ ਫਰੇਮਾਂ ਸਣੇ ਆਹ ਅੱਧ ਮੁੱਲ 'ਚ ਦੇ ਦੇਣਾ, ਜਿੰਨੇ ਦਾ ਲੱਗਿਆ ਤਾਂ ਉਹਦੇ ਅੱਧ ਮੁੱਲ 'ਚ ਇਹ ਦੇ ਦੇਣਾ। ਠੀਕ ਹੈ ਜੀ।
ਹੋਰ
ਤੇ ਬਾਕੀ ਹੁਣ ਰੱਖਦਾ ਸਮਾਨ, ਹੋ ਗਈ ਤਿਆਰੀ। ਚਲੋ ਜੀ ਚੰਗਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਓਏ
ਕਿਆ ਕਰਤਾ ਜਾਂਦਾ ਇਹ ਆ ਇਹ ਉਹ ਥੱਲੇ ਰੱਖ।
ਕਸਰ ਲੱਗੇ ਬੰਪਰ ਹੈ।
ਹਾਂ, ਇਹ ਦੋ ਆ
ਉਹ ਬੜੇ ਟਾਇਰ ਪਾਉਣੇ ਜੇ ਕੱਲੂ ਤਾਂ ਤੇ ਆ ਸਮਝ ਗਿਆ ਹੁਣ ਜਿੱਧਰ
ਥੱਲੇ ਵਾਲੇ ਦਾ।
ਇੱਥੇ
ਇੱਥੇ ਬੜੀ ਨਹੀਂ ਹੈਗੀ ਬੜੀ।
ਉਹ ਇਹਨੂੰ ਉੱਚਾ ਚੱਕ ਕੇ ਹੋ ਜਾਣੀ ਐ ਚ ਦੋ ਆ ਬਸ।
ਇਹਦੇ ਉੱਚਾ ਚੱਕ ਕੇ ਹੋ। ਅੱਛਾ,
ਹਾਂਜੀ ਹਾਂ, ਖੜ ਜਾ, ਲੈ ਹੋਰ ਕਰ
ਹੈ ਸ਼ੋ ਅਰਜਨ ਦੇਖ ਤੂੰ ਕਿ ਹਿੱਲ ਲੱਦਾ।
ਚੱਲ ਉੱਪਰਲਾ ਵੀ ਪਾ।
ਹੂੰ
ਛਤਰੀ ਤਾਂ ਹੋਰ ਤਰ੍ਹਾਂ ਭਾਂਡੂ ਜਿਹਾ ਲੱਗ ਲੱਗ ਗਿਆ ਇਹ।
ਤੂੰ ਆ ਕੇ ਲਿਆਉਣਾ ਮੈਂ ਇਹ।
ਤਾਂ ਆ ਕੇ ਫਿਰ ਜਾਊ ਹੈ।
ਉਹ ਨਟ ਤਾਂ ਪਿਆ ਨਹੀਂ ਤੇਰਾ ਪੂਰਾ, ਕਿਆ ਚੱਕਰ ਹੈ?
ਪਿੱਛੇ ਨਾਲ ਲੱਗ।
ਉਹ ਤਾਂ ਬੜਾ ਛੋਟਾ ਤਾਂ ਨਹੀਂ,
ਉੱਪਰਲਾ ਡਬਲ ਹੋਣਾ ਬਾਈ ਦਾ, ਇੱਕ ਨਟ ਡਬਲ ਹੋਣਾ ਉੱਪਰਲਾ।
ਹਾਂ, ਮਤਲਬ
ਇੱਕ ਹੋਰ ਨਾਟ ਨਹੀਂ ਦਿੱਤਾ ਮੈਂ।
ਆਹ ਨਟ ਨਹੀਂ ਚੜਨਾ, ਬਾਹਰਲਾ ਪੈਣਾ, ਬਾਅਦ ਚੋਂ ਪੈਣਾ ਇਹ। ਪਹਿਲਾਂ ਦੋ ਤੂੜੀਆਂ ਚੜਾ।
ਉਹ ਥੱਲੇ ਬੜਾ ਏ, ਉੱਪਰ ਛੋਟਾ ਏ।
ਹਾਂ, ਉੱਪਰਲੇ ਦੀ ਇੱਕ ਛੋਟਾ ਨਾਲ ਚੜਨਾ। ਸਾਲਾ ਉਧਰ ਮੈਂ ਖੋਲਿਆ, ਹੁਣ ਮੈਨੂੰ ਐ ਨਹੀਂ ਪਤਾ ਵੀ ਬਾਹਰ ਨੂੰ ਤੇ ਅੰਦਰ ਨੂੰ ਕਿਤੇ
ਯਾਰ ਅੰਦਰ ਨੂੰ ਹੀ ਆਉਂਗੇ ਨੜ ਤਾਂ
ਨਾਟ ਤਾਂ ਅੰਦਰ ਨਹੀਂ ਹੋਣਗੇ,
ਉਹ ਐ ਹੋਣਾ। ਠੀਕ ਆ।
ਉਹ ਕੱਖ ਨਹੀਂ ਹੁੰਦਾ ਯਾਰ। ਆਹ ਚੀਜ਼ ਆਹ ਦੇ ਬਦਲ ਕੇ ਦੇ
ਉਹ ਯਾਰ ਇਹੀ ਕਾ ਉਹ
ਵੀਡੀਓ
ਟੋਪੀ
ਸਦਾਈ, ਇਹ ਦੂਆ ਨਾਟ ਆ, ਸਿਰੇ ਤੱਕ ਚੱਲ ਚੜਦੀ ਹੋ ਜਾਣੀ ਤੂੜੀ ਦੀ।
ਲੋਕ ਨਾਟ ਹੁੰਦਾ ਹੁੰਦਾ।
ਲੋਕ ਨਾਟ ਹੁੰਦਾ ਇਹ, ਅੰਦਰ ਇਹਦੇ ਪਾ ਹੋ, ਮੈਂ ਇੱਧਰ ਦੇ ਬਾਹਰ ਤੇ ਕੱਸਦੇ ਜਾਈ ਜਾਣਾ ਬਸ।
ਨਹੀਂ, ਇਹ ਦੇ ਕਸਰ ਨੂੰ ਉਹ ਫੜ ਫੜਾ ਦੇ।
ਇਹਨੂੰ ਪਾਨਾ ਪੈਂਦਾ ਵਧੀਆ ਜਿਹਾ।
ਪਾਨੇ ਹੈ ਹੀ ਨਹੀਂ ਹੁਣ, ਅਸੀਂ ਕਿੱਥੇ ਲਿਆਈਏ
ਆਉਣੇ ਵਾਲੀ ਪੰਜ ਤਰੀਕ ਨੂੰ,
ਕਿੱਦੇ ਨੂੰ
ਦਿਨ ਪਤਾ ਨਹੀਂ ਕਿਹੜਾ ਏ, ਟਰੈਕਟਰ ਜਾ ਰਿਹਾ ਕੈਬਨ ਵਾਸਤੇ।
ਐਤਵਾਰ ਹੀ ਹੋਵੇ।
ਬੌਕ ਮੈਂ ਬੜਾ ਲੋਡ ਕਰਦਾ ਮੋਰੇ ਕੋਈ
ਐਤਵਾਰ ਨੂੰ ਹੈ ਇਹਦੇ ਰਵੀ ਘਰ।
ਲਾਲਾ ਤਾੜਿਓ ਵੀਹ ਜਾਣੇ ਤਾਂ ਪਹਿਲੇ ਹੀ ਫਿਰਦੇ ਜਾਣੇ ਨੂੰ ਨਾਲ। ਹਾਂ, ਤੇ ਕੋਈ ਤੈਨੂੰ ਮੌਕੇ ਪਰ ਉੱਠ ਜਾਣੀ,
ਜਾ ਆਇਓ।
ਗੱਡੀ ਵੀ ਤਾਂ ਜਾਣੀ ਨਾਲ ਫਿਰ।
ਗਾੜੀ ਵਾਲਾ।
ਮੈਂ ਡੱਬੀ ਲਿਆ ਕੋਈ ਨਹੀਂ, ਮੰਮੀ ਦੇ ਨਟ ਪਾਉਣੇ ਆ।
ਮੇਰੇ ਤਾਂ ਤਿੰਨ ਦਿਨ ਹੋ ਦੋ ਤਿੰਨ ਦਿਨ ਉਹ ਹੋਇਆ।
ਲੈ ਲਾਓ।
ਤੂੰ ਉਧਰ ਦੀ ਉਧਰ ਆ ਜੀ।
ਖੜ ਜਾ ਯਾਰ।
ਚੜਦਾ ਨਹੀਂ।
ਐ ਹੌਲੀ ਹੌਲੀ ਕੱਢਣੇ ਨਾਟ ਇਹ ਬਾਈ।
ਫਿਰ ਪਾਨਾ ਲਿਆ ਮਾਂ, ਪਾਨੇ ਨੇ ਕਸਾਈ ਕਰਨੀ ਹੈ ਇਹ।
ਪਾਨਾ ਲਿਆ। ਇੱਕ ਵਾਰ ਨਾਲ ਤਾਂ ਲਾ ਦਈਏ ਨਾਟ।
ਦੇਖਦਾ ਇਹ ਕਿਆ ਸਕੀਮ ਆ, ਇਹਦੇ ਸਿਰ ਪਰੇ ਖੜਾ।
ਇੱਕੇ ਨਾਟ ਆਉਂਦਾ ਇੱਕ ਇੱਕ।
ਫ੍ਰੀ ਹੋ ਜਾਣਾ, ਰਹਿਣ ਦੇ, ਪੈਂਦਾ ਨਹੀਂ ਟੇਢਾ ਕਰਨਾ।
ਮੈਂ ਇੱਥੇ ਕਰ ਦੇ।
ਲੈ ਫੜੋ, ਲੈ
ਟੇਢਾ ਨਹੀਂ ਹੁੰਦਾ, ਥੱਲੇ ਵਾਲਾ ਪਾ ਲਾ।
ਥੱਲੇ ਵਾਲਾ।
ਚਾਹ ਫੜ, ਲੈ ਫੜ
ਚਾਹ ਵੀ ਆ ਗਈ।
ਫੜ ਲਾ, ਬੰਦ ਕਰ।
ਪੀ।